ਬਾਬ ਸਿੰਘ ਸੰਧੂ ਨਹੀਂ ਗਾ ਜਿਹੜਾ ਜੀ, ਉਹ ਕਹਿੰਦੇ ਵੀ ਸਾਨੂੰ ਵੋਟਰ ਸੂਚੀਆਂ ਚਾਹੀਦੀਆਂ ਜੀ, ਬਹੁਤ ਲਾਜ਼ਮੀ ਆ। ਐਮਐਲਏ ਸਾਹਿਬ ਨਾਲ ਕਹਿੰਦੇ ਗੱਲ ਕਰਾਉਣੇ ਤੁਹਾਡੀ, ਮੈਨੂੰ ਲੈ ਕੇ ਆਏ।
ਕੌਣ ਲੈ ਕੇ ਆਇਆ?
ਮਣੀ ਸੰਧੂ ਜਿਹੜੇ ਜੀ।
ਉਹ ਕੌਣ ਮਣੀ ਸੰਧੂ?
ਕੈਂਡੀਡੇਟ ਹੈ ਨਾ ਜਿਹੜੇ।
ਚੱਲ ਇਹਨੂੰ ਬਾਹਰ ਨੂੰ ਥਾਣੇ ਲੈ ਕੇ ਚੱਲ ਗਏ। ਚੱਲ ਬਾਈ।
ਮੁਲਾਜ਼ਮ ਜਿਹੜੇ ਲੈ ਕੇ ਚੱਲੇ ਇੱਧਰ।
ਕਰਾਂਗੇ।
ਕਿੰਨੇ ਭੇਜੇ?
ਮਣੀ ਸੰਧੂ ਜੀ।
ਇੱਕ ਮਿੰਟ।
ਕਾਹਦੇ, ਕਿਹਦੇ ਕਹਿਣ ਤੇ ਆਏ ਹੋ ਤੁਸੀਂ?
ਮਣੀ ਸੰਧੂ ਜਿਹੜਾ।
ਕਾਹਤੋਂ, ਕੀ ਕੀ ਕਿਹਾ ਸੀ ਉਹਨਾਂ ਨੇ ਤੁਹਾਨੂੰ?
ਹਾਂਜੀ। ਉਹ ਕਹਿੰਦੇ ਸਾਨੂੰ ਤਾਂ ਵੋਟਰ ਸੂਚੀਆਂ ਚਾਹੀਦੀਆਂ ਪਿੰਡਾਂ।
ਕੀ ਕਿਹਾ ਸੀ ਉਹਨਾਂ ਨੇ? ਵੋਟਰ ਸੂਚੀਆਂ ਤਾਂ ਸਵੇਰ ਦਫ਼ਤਰ 'ਚੋਂ ਵੀ ਮਿਲ ਸਕਦੀਆਂ ਸੀਗੀਆਂ ਇਲੈਕਸ਼ਨ।
ਆਖਿਆ ਸੀ, ਬਸ ਉਹ ਲੈ ਕੇ ਹਾਂਜੀ।
ਕਿੰਨੇ ਭੇਜਿਆ? ਦੁਬਾਰਾ ਬੋਲਿਓ। ਕਿੰਨੇ ਭੇਜਿਆ?
ਮਣੀ ਸੰਧੂ ਜੀ।
ਮਣੀ ਸੰਧੂ ਨੇ ਭੇਜਿਆ ਤੁਹਾਨੂੰ?
ਕਿਹੜੀ ਕਿਹੜੀ
ਮਣੀ ਸੰਧੂ ਆਮ ਆਦਮੀ ਪਾਰਟੀ ਵਾਲੇ?
ਹਾਂਜੀ।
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 ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਉਮੀਦਵਾਰ ਖੜੇ ਹੋਏ ਨੇ ਜਿਹੜੇ, ਹਨਾ?
ਬਲਾਕ ਦੀ ਫੋਟੋਆਂ ਵੀਡੀਓ ਲੈ ਲਓ ਬਲਾਕ ਅੱਗੇ ਲੈ ਚੱਲੋ।
ਠੀਕ ਹੈ। ਇਹ ਘੱਲ ਖੁਰਦ ਬਲਾਕ ਦੇ ਸਾਹਮਣੇ ਖੜੇ ਹੋਏ ਨੇ ਬਾਈ ਜੀ। ਆਹ ਟਾਈਮ ਤੁਸੀਂ ਦੇਖ ਸਕਦੇ ਹੋ। ਸਾਨੂੰ ਸਾਡੇ ਐਸੈਟਸ ਤੋਂ, ਸਾਡੇ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਵੀ ਇੱਥੇ ਕੁਝ ਸ਼ਰਾਰਤੀ ਅਨਸਰ ਆ ਕੇ ਸ਼ਰਾਰਤ ਕਰਨਗੇ। ਸੋ ਅਸੀਂ ਉਹਨਾਂ ਦੀ ਪੈਰਵਾਈ ਕਰਕੇ ਪਿੱਛੇ ਉਹਨਾਂ ਦਾ ਫੋਲੋ ਕੀਤਾ। ਸੋ ਇੱਥੇ PB05 ਗੱਡੀ ਇੱਕ ਸਾਨੂੰ ਦਿਖਾਈ ਦਿੱਤੀ, 3333 ਨੰਬਰ ਕਰੇਟਾ ਗੱਡੀ ਸੀਗੀ। ਉਹਦੇ ਵਿੱਚੋਂ ਇੱਕ ਬੰਦਾ ਉਤਰਦਾ ਤੇ ਉਹ ਇੱਥੇ ਕੰਧ ਟੱਪਣ ਦੀ ਕੋਸ਼ਿਸ਼ ਕਰਦਾ। ਅਸੀਂ ਉਹਨੂੰ ਰੰਗੇ ਹੱਥੀਂ ਫੜਦੇ ਹਾਂ ਤੇ ਜਦੋਂ ਦੇਖਦੇ ਹਾਂ ਤੇ ਉਹਨੂੰ ਅਸੀਂ ਪੁੱਛਗਿੱਛ ਉਹਦੇ ਤੋਂ ਕਰਦੇ ਹਾਂ। ਸੋ ਉਹ ਦੱਸਦਾ ਵੀ ਮੈਨੂੰ ਮਨਿੰਦਰ ਸੰਧੂ ਅਤੇ ਐਮਐਲਏ ਦਿਹਾਤੀ ਨੇ ਭੇਜਿਆ ਗਿਆ ਹੈ, ਉਹਦੇ ਜਿਹੜੋ ਕਿ ਸਰਕਾਰੀ ਰਿਕਾਰਡ ਦੇ ਨਾਲ ਛੇੜਛਾੜ ਕਰ ਸਕੇ। ਉਹ ਇੱਕ ਸ਼ਰਾਰਤ ਦੀ ਮਨਸ਼ਾ ਦੇ ਨਾਲ ਇੱਥੇ ਆਇਆ ਗਿਆ। ਅਸੀਂ ਉਹਨੂੰ ਫੜ ਕੇ ਮੁਲਾਜ਼ਮਾਂ ਨੂੰ ਸੌਂਪ ਦਿੱਤਾ ਗਿਆ ਹੈ। ਅਸੀਂ ਵੀਡੀਓ ਰਿਕਾਰਡ ਕਰ ਦਿੱਤੀ ਗਈ ਹੈ। ਸਾਨੂੰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਪੂਰਾ ਭਰੋਸਾ ਹੈ, ਉਹਦੇ ਤੇ ਬਣਦੀ ਹੋਈ ਕਾਰਵਾਈ ਸਾਨੂੰ ਕਰਕੇ ਦੇਣਗੇ।
ਵੀਰੋ ਦਾ ਨਾਮ ਕੀ ਸੀ?
ਉਹਦਾ ਨਾਮ ਮਿਲਖਾ ਸਿੰਘ ਸੀ ਜੀ, ਕੰਪਿਊਟਰ ਆਪਰੇਟਰ ਸੀਗਾ ਇੱਥੋਂ ਦਾ।
ਬਾਕੀ ਵੀਰ ਜੀ ਨੇ ਜਿਵੇਂ ਵੀ ਦੱਸਿਆ ਹੈ ਕਿ ਸਰਕਾਰੀ ਮੁਲਾਜ਼ਮ ਦਾ ਦਫ਼ਤਰੀ ਟਾਈਮ ਤੋਂ ਬਾਅਦ ਰਾਤ ਦੇ 10 ਵਜੇ ਕੋਈ ਵੀ ਕੰਮ ਨਹੀਂ ਹੈ ਕਿ ਸਰਕਾਰੀ ਜਿਹੜੀਆਂ ਆਪਣੀ ਕਾਗਜ਼ਾਤ ਪਏ ਨੇ ਜਾਂ ਨੋਮੀਨੇਸ਼ਨ ਕਿਸੇ ਵੀ ਪਾਰਟੀ, ਚਾਹੇ ਅਕਾਲੀ ਦਲ, ਕਾਂਗਰਸ, ਆਮ ਆਦਮੀ ਜਾਂ ਕੋਈ ਆਜ਼ਾਦ ਉਮੀਦਵਾਰਾਂ ਨੇ ਇਸੇ ਫਾਰਮ ਫਿਲ ਕੀਤੇ ਨੇ, ਉਹ ਇੱਥੇ ਜੇ ਛੇੜਛਾੜ ਕਰਨਾ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ, ਇਹ ਬਹੁਤ ਹੀ ਮੰਦਭਾਗੀ ਚੀਜ਼ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ ਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਮੁਲਾਜ਼ਮਾਂ ਨੂੰ ਜਲਦ ਤੋਂ ਜਲਦ ਤੇ ਤੁਰੰਤ ਸਸਪੈਂਡ ਕੀਤਾ ਜਾਵੇ। ਇਸ ਤੋਂ ਇਲਾਵਾ ਜੇ ਕੋਈ ਸ਼ਰਾਰਤੀ ਅਨਸਰ ਕਿਸੇ ਦੇ ਡਾਕੂਮੈਂਟ ਨਾਲ ਜਾਂ ਕਿਸੇ ਵੀ ਕਾਗਜ਼ ਦੇ ਨਾਲ ਛੇੜਛਾੜ ਕਰਦਾ ਹੈ, ਉਹਦੇ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਬਹੁਤ ਹੀ ਸ਼ਾਂਤਮਈ ਢੰਗ ਨਾਲ ਹੋ ਸਕਣ।
ਬਾਬ ਸਿੰਘ ਸੰਧੂ ਨਹੀਂ ਗਾ ਜਿਹੜਾ ਜੀ, ਉਹ ਕਹਿੰਦੇ ਵੀ ਸਾਨੂੰ ਵੋਟਰ ਸੂਚੀਆਂ ਚਾਹੀਦੀਆਂ ਜੀ, ਬਹੁਤ ਲਾਜ਼ਮੀ ਆ। ਐਮਐਲਏ ਸਾਹਿਬ ਨਾਲ ਕਹਿੰਦੇ ਗੱਲ ਕਰਾਉਣੇ ਤੁਹਾਡੀ, ਮੈਨੂੰ ਲੈ ਕੇ ਆਏ।
ਕੌਣ ਲੈ ਕੇ ਆਇਆ?
ਮਣੀ ਸੰਧੂ ਜਿਹੜੇ ਜੀ।
ਉਹ ਕੌਣ ਮਣੀ ਸੰਧੂ?
ਕੈਂਡੀਡੇਟ ਹੈ ਨਾ ਜਿਹੜੇ।
ਚੱਲ ਇਹਨੂੰ ਬਾਹਰ ਨੂੰ ਥਾਣੇ ਲੈ ਕੇ ਚੱਲੀਏ। ਚੱਲ ਬਾਈ।
ਮੁਲਾਜ਼ਮ ਜਿਹੜੇ ਲੈ ਕੇ ਚੱਲੇ ਇੱਧਰ ਵੀ।
ਕਰਾਂਗੇ।
ਕਿੰਨੇ ਭੇਜੇ?
ਮਣੀ ਸੰਧੂ ਜੀ।
ਇੱਕ ਮਿੰਟ।
ਕਾਹਦੇ, ਕਿਹਦੇ ਕਹਿਣ ਤੇ ਆਏ ਹੋ ਤੁਸੀਂ?
ਮਣੀ ਸੰਧੂ ਜਿਹੜਾ।
ਕਾਹ ਤੋਂ, ਕੀ ਕੀ ਕਿਹਾ ਸੀ ਉਹਨਾਂ ਨੇ ਤੁਹਾਨੂੰ?
ਹਾਂਜੀ। ਉਹ ਕਹਿੰਦੇ ਸਾਨੂੰ ਤਾਂ ਵੋਟਰ ਸੂਚੀਆਂ ਚਾਹੀਦੀਆਂ ਪਿੰਡਾਂ।
ਕੀ ਕਿਹਾ ਸੀ ਉਹਨਾਂ ਨੇ? ਵੋਟਰ ਸੂਚੀਆਂ ਤਾਂ ਸਵੇਰ ਦਫ਼ਤਰ 'ਚੋਂ ਵੀ ਮਿਲ ਸਕਦੀਆਂ ਸੀਗੀਆਂ ਇਲੈਕਸ਼ਨ
ਆਖਿਆ ਸੀ, ਬਸ ਉਹ ਲੈ ਹਾਂਜੀ।
ਕਿੰਨੇ ਭੇਜਿਆ? ਦੁਬਾਰਾ ਬੋਲਿਓ। ਕਿੰਨੇ ਭੇਜਿਆ?
ਮਣੀ ਸੰਧੂ ਜੀ।
ਮਣੀ ਸੰਧੂ ਨੇ ਭੇਜਿਆ ਤੁਹਾਨੂੰ?
ਕਿਹੜੀ ਕਿਹੜੀ
ਮਣੀ ਸੰਧੂ ਆਮ ਆਦਮੀ ਪਾਰਟੀ ਵਾਲੇ?
ਹਾਂਜੀ।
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 ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਉਮੀਦਵਾਰ ਖੜੇ ਹੋਏ ਨੇ ਜਿਹੜੇ, ਹਨਾ?
ਬਲਾਕ ਦੀ ਫੋਟੋਆਂ ਵੀਡੀਓ ਲੈ ਲਓ ਬਲਾਕ ਅੱਗੇ ਲੈ ਚੱਲੋ।
ਠੀਕ ਹੈ। ਇਹ ਘੱਲ ਖੁਰਦ ਬਲਾਕ ਦੇ ਸਾਹਮਣੇ ਖੜੇ ਹੋਏ ਨੇ ਬਾਈ ਜੀ। ਆਹ ਟਾਈਮ ਤੁਸੀਂ ਦੇਖ ਸਕਦੇ ਹੋ। ਸਾਨੂੰ ਸਾਡੇ ਐਸੈਟਸ ਤੋਂ, ਸਾਡੇ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਵੀ ਇੱਥੇ ਕੁਝ ਸ਼ਰਾਰਤੀ ਅਨਸਰ ਆ ਕੇ ਸ਼ਰਾਰਤ ਕਰਨਗੇ। ਸੋ ਅਸੀਂ ਉਹਨਾਂ ਦੀ ਪੈਰਵਾਈ ਕਰਕੇ ਪਿੱਛੇ ਉਹਨਾਂ ਦਾ ਫੋਲੋ ਕੀਤਾ। ਸੋ ਇੱਥੇ PB05 ਗੱਡੀ ਇੱਕ ਸਾਨੂੰ ਦਿਖਾਈ ਦਿੱਤੀ, 3333 ਨੰਬਰ ਕਰੇਟਾ ਗੱਡੀ ਸੀਗੀ। ਉਹਦੇ ਵਿੱਚੋਂ ਇੱਕ ਬੰਦਾ ਉਤਰਦਾ ਤੇ ਉਹ ਇੱਥੇ ਕੰਧ ਟੱਪਣ ਦੀ ਕੋਸ਼ਿਸ਼ ਕਰਦਾ। ਅਸੀਂ ਉਹਨੂੰ ਰੰਗੇ ਹੱਥੀਂ ਫੜਦੇ ਹਾਂ ਤੇ ਜਦੋਂ ਦੇਖਦੇ ਹਾਂ ਤੇ ਉਹਨੂੰ ਅਸੀਂ ਪੁੱਛਗਿੱਛ ਉਹਦੇ ਤੋਂ ਕਰਦੇ ਹਾਂ। ਸੋ ਉਹ ਦੱਸਦਾ ਵੀ ਮੈਨੂੰ ਮਨਿੰਦਰ ਸੰਧੂ ਅਤੇ ਐਮਐਲਏ ਦਿਹਾਤੀ ਨੇ ਭੇਜਿਆ ਗਿਆ ਹੈ, ਉਹਦੇ ਜਿਹੜੋ ਕਿ ਸਰਕਾਰੀ ਰਿਕਾਰਡ ਦੇ ਨਾਲ ਛੇੜਛਾੜ ਕਰ ਸਕੇ। ਉਹ ਇੱਕ ਸ਼ਰਾਰਤ ਦੀ ਮਨਸ਼ਾ ਦੇ ਨਾਲ ਇੱਥੇ ਆਇਆ ਗਿਆ। ਅਸੀਂ ਉਹਨੂੰ ਫੜ ਕੇ ਮੁਲਾਜ਼ਮਾਂ ਨੂੰ ਸੌਂਪ ਦਿੱਤਾ ਗਿਆ ਹੈ। ਅਸੀਂ ਵੀਡੀਓ ਰਿਕਾਰਡ ਕਰ ਦਿੱਤੀ ਗਈ ਹੈ। ਸਾਨੂੰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਪੂਰਾ ਭਰੋਸਾ ਹੈ, ਉਹਦੇ ਤੇ ਬਣਦੀ ਹੋਈ ਕਾਰਵਾਈ ਸਾਨੂੰ ਕਰਕੇ ਦੇਣਗੇ।
ਵੀਰੋ ਦਾ ਨਾਮ ਕੀ ਸੀ?
ਉਹਦਾ ਨਾਮ ਮਿਲਖਾ ਸਿੰਘ ਸੀ ਜੀ, ਕੰਪਿਊਟਰ ਆਪਰੇਟਰ ਸੀਗਾ ਇੱਥੋਂ ਦਾ।
ਬਾਕੀ ਵੀਰ ਜੀ ਨੇ ਜਿਵੇਂ ਵੀ ਦੱਸਿਆ ਹੈ ਕਿ ਸਰਕਾਰੀ ਮੁਲਾਜ਼ਮ ਦਾ ਦਫ਼ਤਰੀ ਟਾਈਮ ਤੋਂ ਬਾਅਦ ਰਾਤ ਦੇ 10 ਵਜੇ ਕੋਈ ਵੀ ਕੰਮ ਨਹੀਂ ਹੈ ਕਿ ਸਰਕਾਰੀ ਜਿਹੜੀਆਂ ਆਪਣੀ ਕਾਗਜ਼ਾਤ ਪਏ ਨੇ ਜਾਂ ਨੋਮੀਨੇਸ਼ਨ ਕਿਸੇ ਵੀ ਪਾਰਟੀ, ਚਾਹੇ ਅਕਾਲੀ ਦਲ, ਕਾਂਗਰਸ, ਆਮ ਆਦਮੀ ਜਾਂ ਕੋਈ ਆਜ਼ਾਦ ਉਮੀਦਵਾਰਾਂ ਨੇ ਇਸੇ ਫਾਰਮ ਫਿਲ ਕੀਤੇ ਨੇ, ਉਹ ਇੱਥੇ ਜੇ ਛੇੜਛਾੜ ਕਰਨਾ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ, ਇਹ ਬਹੁਤ ਹੀ ਮੰਦਭਾਗੀ ਚੀਜ਼ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ ਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਮੁਲਾਜ਼ਮਾਂ ਨੂੰ ਜਲਦ ਤੋਂ ਜਲਦ ਤੇ ਤੁਰੰਤ ਸਸਪੈਂਡ ਕੀਤਾ ਜਾਵੇ। ਇਸ ਤੋਂ ਇਲਾਵਾ ਜੇ ਕੋਈ ਸ਼ਰਾਰਤੀ ਅਨਸਰ ਕਿਸੇ ਦੇ ਡਾਕੂਮੈਂਟ ਨਾਲ ਜਾਂ ਕਿਸੇ ਵੀ ਕਾਗਜ਼ ਦੇ ਨਾਲ ਛੇੜਛਾੜ ਕਰਦਾ ਹੈ, ਉਹਦੇ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਬਹੁਤ ਹੀ ਸ਼ਾਂਤਮਈ ਢੰਗ ਨਾਲ ਹੋ ਸਕਣ।
ਬਾਬ ਸਿੰਘ ਸੰਧੂ ਨਹੀਂ ਗਾ ਜਿਹੜਾ ਜੀ, ਉਹ ਕਹਿੰਦੇ ਵੀ ਸਾਨੂੰ ਵੋਟਰ ਸੂਚੀਆਂ ਚਾਹੀਦੀਆਂ ਜੀ, ਬਹੁਤ ਲਾਜ਼ਮੀ ਆ। ਐਮਐਲਏ ਸਾਹਿਬ ਨਾਲ ਕਹਿੰਦੇ ਗੱਲ ਕਰਾਉਣੇ ਤੁਹਾਡੀ, ਮੈਨੂੰ ਲੈ ਕੇ ਆਏ।
ਕੌਣ ਲੈ ਕੇ ਆਇਆ?
ਮਣੀ ਸੰਧੂ ਜਿਹੜੇ ਜੀ।
ਉਹ ਕੌਣ ਮਣੀ ਸੰਧੂ?
ਕੈਂਡੀਡੇਟ ਹੈ ਨਾ ਜਿਹੜੇ।
ਚੱਲ ਇਹਨੂੰ ਬਾਹਰ ਨੂੰ ਥਾਣੇ ਲੈ ਕੇ ਚੱਲੀਏ। ਚੱਲ ਬਾਈ।
ਮੁਲਾਜ਼ਮ ਜਿਹੜੇ ਲੈ ਕੇ ਚੱਲੇ ਇੱਧਰ ਵੀ।
ਕਰਾਂਗੇ।
ਕਿੰਨੇ ਭੇਜੇ?
ਮਣੀ ਸੰਧੂ ਜੀ।
ਇੱਕ ਮਿੰਟ।
ਕਾਹਦੇ, ਕਿਹਦੇ ਕਹਿਣ ਤੇ ਆਏ ਹੋ ਤੁਸੀਂ?
ਮਣੀ ਸੰਧੂ ਜਿਹੜਾ।
ਕਾਹ ਤੋਂ, ਕੀ ਕੀ ਕਿਹਾ ਸੀ ਉਹਨਾਂ ਨੇ ਤੁਹਾਨੂੰ?
ਹਾਂਜੀ। ਉਹ ਕਹਿੰਦੇ ਸਾਨੂੰ ਤਾਂ ਵੋਟਰ ਸੂਚੀਆਂ ਚਾਹੀਦੀਆਂ ਪਿੰਡਾਂ।
ਕੀ ਕਿਹਾ ਸੀ ਉਹਨਾਂ ਨੇ? ਵੋਟਰ ਸੂਚੀਆਂ ਤਾਂ ਸਵੇਰ ਦਫ਼ਤਰ 'ਚੋਂ ਵੀ ਮਿਲ ਸਕਦੀਆਂ ਸੀਗੀਆਂ ਇਲੈਕਸ਼ਨ
ਆਖਿਆ ਸੀ, ਬਸ ਉਹ ਲੈ ਹਾਂਜੀ।
ਕਿੰਨੇ ਭੇਜਿਆ? ਦੁਬਾਰਾ ਬੋਲਿਓ। ਕਿੰਨੇ ਭੇਜਿਆ?
ਮਣੀ ਸੰਧੂ ਜੀ।
ਮਣੀ ਸੰਧੂ ਨੇ ਭੇਜਿਆ ਤੁਹਾਨੂੰ?
ਕਿਹੜੀ ਕਿਹੜੀ
ਮਣੀ ਸੰਧੂ ਆਮ ਆਦਮੀ ਪਾਰਟੀ ਵਾਲੇ?
ਹਾਂਜੀ।
ਹਾਂਜੀ।
ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਉਮੀਦਵਾਰ ਖੜੇ ਹੋਏ ਨੇ ਜਿਹੜੇ, ਹਨਾ?
ਬਲਾਕ ਦੀ ਫੋਟੋਆਂ ਵੀਡੀਓ ਲੈ ਲਓ, ਬਲਾਕ ਅੱਗੇ ਲੈ ਚੱਲੋ ਇਹਨੂੰ।
ਠੀਕ ਹੈ। ਇਹ ਘੱਲ ਖੁਰਦ ਬਲਾਕ ਦੇ ਸਾਹਮਣੇ ਖੜੇ ਹੋਏ ਨੇ ਬਾਈ ਜੀ।
ਅੱਗੇ ਉੱਥੇ ਲੈ ਚੱਲੋ, ਆ ਕੇ ਉੱਥੇ ਲੈ ਜਾਓ, ਬਲਾਕ ਦੇ ਅੱਗੇ ਲੈ ਜਾਓ।
ਆਹ ਟਾਈਮ ਤੁਸੀਂ ਦੇਖ ਸਕਦੇ ਹੋ।
ਆਈਡੀ ਕਾਰਡ ਭਾਜੀ ਇੱਕ ਵਾਰੀ ਵਿਖਾ ਦਿਓ।
ਸਾਨੂੰ ਸਾਡੇ ਐਸੈਟਸ ਤੋਂ, ਸਾਡੇ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਵੀ ਇੱਥੇ ਕੁਝ ਸ਼ਰਾਰਤੀ ਅਨਸਰ ਆ ਕੇ ਸ਼ਰਾਰਤ ਕਰਨਗੇ। ਸੋ ਅਸੀਂ ਉਹਨਾਂ ਦੀ ਪੈਰਵਾਈ ਕਰਕੇ ਪਿੱਛੇ ਉਹਨਾਂ ਦਾ ਫੋਲੋ ਕੀਤਾ। ਸੋ ਇੱਥੇ PB 05 ਗੱਡੀ ਇੱਕ ਸਾਨੂੰ ਦਿਖਾਈ ਦਿੱਤੀ, 3333 ਨੰਬਰ ਕਰੇਟਾ ਗੱਡੀ ਸੀਗੀ। ਉਹਦੇ ਵਿੱਚੋਂ ਇੱਕ ਬੰਦਾ ਉਤਰਦਾ ਤੇ ਉਹ ਇੱਥੇ ਕੰਧ ਟੱਪਣ ਦੀ ਕੋਸ਼ਿਸ਼ ਕਰਦਾ। ਅਸੀਂ ਉਹਨੂੰ ਰੰਗੇ ਹੱਥੀਂ ਫੜਦੇ ਹਾਂ ਤੇ ਜਦੋਂ ਦੇਖਦੇ ਹਾਂ ਤੇ ਉਹਨੂੰ ਅਸੀਂ ਪੁੱਛਗਿੱਛ ਉਹਦੇ ਤੋਂ ਕਰਦੇ ਹਾਂ। ਸੋ ਉਹ ਦੱਸਦਾ ਵੀ ਮੈਨੂੰ ਮਨਿੰਦਰ ਸੰਧੂ ਅਤੇ ਐਮਐਲਏ ਦਿਹਾਤੀ ਨੇ ਭੇਜਿਆ ਗਿਆ ਹੈ, ਉਹਦੇ ਜਿਹੜੋ ਕਿ ਸਰਕਾਰੀ ਰਿਕਾਰਡ ਦੇ ਨਾਲ ਛੇੜਛਾੜ ਕਰ ਸਕੇ। ਉਹ ਇੱਕ ਸ਼ਰਾਰਤ ਦੀ ਮਨਸ਼ਾ ਦੇ ਨਾਲ ਇੱਥੇ ਆਇਆ ਗਿਆ। ਅਸੀਂ ਉਹਨੂੰ ਫੜ ਕੇ ਮੁਲਾਜ਼ਮਾਂ ਨੂੰ ਸੌਂਪ ਦਿੱਤਾ ਗਿਆ ਹੈ। ਅਸੀਂ ਵੀਡੀਓ ਰਿਕਾਰਡ ਕਰ ਦਿੱਤੀ ਗਈ ਹੈ। ਸਾਨੂੰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਪੂਰਾ ਭਰੋਸਾ ਹੈ, ਉਹਦੇ ਤੇ ਬਣਦੀ ਹੋਈ ਕਾਰਵਾਈ ਸਾਨੂੰ ਕਰਕੇ ਦੇਣਗੇ।
ਵੀਰ, ਉਹਦਾ ਨਾਮ ਕੀ ਸੀ?
ਉਹਦਾ ਨਾਮ ਮਿਲਖਾ ਸਿੰਘ ਸੀ ਜੀ, ਕੰਪਿਊਟਰ ਆਪਰੇਟਰ ਸੀਗਾ ਇੱਥੋਂ ਦਾ।
ਬਾਕੀ ਵੀਰ ਜੀ ਨੇ ਜਿਵੇਂ ਵੀ ਦੱਸਿਆ ਹੈ ਕਿ ਸਰਕਾਰੀ ਮੁਲਾਜ਼ਮ ਦਾ ਦਫ਼ਤਰੀ ਟਾਈਮ ਤੋਂ ਬਾਅਦ ਰਾਤ ਦੇ 10 ਵਜੇ ਕੋਈ ਵੀ ਕੰਮ ਨਹੀਂ ਹੈ ਕਿ ਸਰਕਾਰੀ ਜਿਹੜੀਆਂ ਆਪਣੀ ਕਾਗਜ਼ਾਤ ਪਏ ਨੇ ਜਾਂ ਨੋਮੀਨੇਸ਼ਨ ਕਿਸੇ ਵੀ ਪਾਰਟੀ, ਚਾਹੇ ਅਕਾਲੀ ਦਲ, ਕਾਂਗਰਸ, ਆਮ ਆਦਮੀ ਜਾਂ ਕੋਈ ਆਜ਼ਾਦ ਉਮੀਦਵਾਰਾਂ ਨੇ ਇਸੇ ਫਾਰਮ ਫਿਲ ਕੀਤੇ ਨੇ, ਉਹ ਇੱਥੇ ਜੇ ਛੇੜਛਾੜ ਕਰਨਾ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ, ਇਹ ਬਹੁਤ ਹੀ ਮੰਦਭਾਗੀ ਚੀਜ਼ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ ਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਮੁਲਾਜ਼ਮਾਂ ਨੂੰ ਜਲਦ ਤੋਂ ਜਲਦ ਤੇ ਤੁਰੰਤ ਸਸਪੈਂਡ ਕੀਤਾ ਜਾਵੇ। ਇਸ ਤੋਂ ਇਲਾਵਾ ਜੇ ਕੋਈ ਸ਼ਰਾਰਤੀ ਅਨਸਰ ਕਿਸੇ ਦੇ ਡਾਕੂਮੈਂਟ ਨਾਲ ਜਾਂ ਕਿਸੇ ਵੀ ਕਾਗਜ਼ ਦੇ ਨਾਲ ਛੇੜਛਾੜ ਕਰਦਾ ਹੈ, ਉਹਦੇ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਬਹੁਤ ਹੀ ਸ਼ਾਂਤਮਈ ਢੰਗ ਨਾਲ ਹੋ ਸਕਣ।